ਲੋ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਜੀ, ਪਿੰਡ ਲੰਗਿਆਣਾ ਜੀ। ਇਸ ਘਰ ਦੇ ਵਿੱਚੋਂ ਟੋਟਲ ਪੰਜ ਨਗ ਕਵਰ ਕੀਤੇ ਜੀ, ਜਿਹਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਈਆਂ ਜੀ। ਪਹਿਲੇ ਨੰਬਰ ਵਾਲੀ ਗਾਂ ਤੋਕੜ ਹੈ ਜੀ, 1 ਮਹੀਨੇ ਦੀ ਬਣੀ ਹੋਈ ਹੈ, 15 ਲੀਟਰ ਦੁੱਧ ਤਿਆਰ ਹੈ ਜੀ। ਦੂਜੇ ਨੰਬਰ ਤੇ ਇੱਕ ਵੱਛੀ ਤੁਹਾਨੂੰ ਦਿਖਾਈ ਹੈ ਜੀ, ਦੂਜੇ ਸੂਏ ਲਈ ਤੇ 5 ਮਹੀਨਿਆਂ ਦੀ ਦੋਸਤੋ ਇਹ ਗੱਬਣ ਤੇ 11 ਕਿਲੋ ਜਿਹੜਾ ਦੋਸਤੋ ਇਸ ਟਾਈਮ ਬਿਲਕੁਲ ਦੁੱਧ ਤਿਆਰ ਹੈ ਜੀ, HF ਨਸਲ ਦੇ ਵਿੱਚ ਹੈ ਜੀ। ਤੀਜੇ ਨੰਬਰ ਤੇ ਇੱਕ ਤੁਹਾਨੂੰ ਬਹੁਤ ਵੱਡੀ ਗਾਂ ਦਿਖਾਈ ਹੈ ਜੀ, ਸੱਜਰ ਦਾ ਬਹੁਤ ਸੋਹਣਾ ਦੁੱਧ ਰਿਹਾ। ਬਾਕੀ ਵੱਡੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਦੱਸਿਆ। ਇਸ ਟਾਈਮ 14 ਲੀਟਰ ਜਿਹੜਾ ਦੋਸਤੋ ਇਹ ਦੁੱਧ ਹੈ ਜੀ, ਠੀਕ ਹੈ। ਥਣਾ ਥੁਣਾ ਦੀਆਂ ਬਹੁਤ ਸੋਹਣੀਆਂ ਸਾਰੀਆਂ ਹੀ ਇਹ, ਠੀਕ ਹੈ। ਤੇ ਇਹ 7 ਮਹੀਨਿਆਂ ਦੀ ਹੈ ਨਾ, 7 ਮਹੀਨਿਆਂ ਦੀ ਦੋਸਤੋ ਇਹ ਗੱਬਣ ਹੋ ਚੁੱਕੀ ਹੈ ਜੀ, ਠੀਕ ਹੈ। ਤੇ ਚੌਥੇ ਨੰਬਰ ਤੇ ਇੱਕ ਤੁਹਾਨੂੰ ਝੋਟੀ ਦਿਖਾਈ ਹੈ ਜੀ, ਇਹ 3.5 ਮਹੀਨਿਆਂ ਦੀ ਗੱਬਣ ਹੈ, ਚੈੱਕ ਪਾਸ ਹੈ ਪਸ਼ੂ ਇਹ ਸਾਰੇ, ਠੀਕ ਹੈ। ਤੇ ਪੰਜਵੇਂ ਨੰਬਰ ਤੇ ਵੀ ਇੱਕ ਝੋਟੀ ਤੁਹਾਨੂੰ ਦਿਖਾਈ ਹੈ ਜੀ, ਇਹ ਦੂਜੇ ਸੂਏ ਲਈ ਦੋਸਤੋ 6 ਮਹੀਨਿਆਂ ਦੀ ਗੱਬਣ ਹੈ। ਵੀਡੀਓ ਜਿਹੜੀ ਦੋਸਤੋ ਕੱਲ ਨੂੰ ਅਪਲੋਡ ਹੋ ਜਾਣੀ ਹੈ। ਜੇ ਕੋਈ ਤੁਸੀਂ ਪਹਿਲਾਂ ਨਗ ਖਰੀਦਣਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਠੀਕ ਹੈ ਜੀ। ਤੇ